ਇੱਥੇ ਮੈਂ ਰਹਿ ਰਹੀ ਹਾਂ। ਜਦੋਂ ਅੱਤਵਾਦ ਦਾ ਜ਼ੋਰ ਹੋਇਆ, ਮੇਰੇ ਸਰਦਾਰ ਜੀ ਮੈਨੂੰ ਇੱਥੇ ਲੈ ਆਏ ਸੀ ਕਿਰਾਏ 'ਤੇ। ਉਹ ਉੱਨੀ ਸੌ ਨੱਬੇ 'ਚ ਹੋਇਆ ਸੀਗਾ, ਬਾਈ ਸਾਲ ਦੀ ਉਹਦੀ ਉਮਰ ਸੀ, ਪਲੱਸ ਵਨ 'ਚ ਅਮਰ ਜੋਤੀ ਸਕੂਲ ਪੜ੍ਹਦਾ ਸੀਗਾ। ਮੈਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ। ਮਾੜੀਆਂ ਮੋਟੀਆਂ ਲੜਾਈਆਂ ਹੁੰਦੀਆਂ, ਤਰੀਕਾ ਭੁਗਤ ਲੈਂਦਾ ਸੀਗਾ, ਯਾਰਾਂ ਦੋਸਤਾਂ ਨਾਲ ਫਿਰਦਾ ਸੀ। ਸਾਨੂੰ ਤਾਂ ਪਤਾ ਨਹੀਂ ਸੀ ਕਿ ਐਡਾ ਲੰਮਾ ਚੌੜਾ ਐਡਾ ਭਾਣਾ ਵਰਤ ਜਾਣਾ ਹੈ। ਇਹ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਉਹਨਾਂ ਨੇ ਗੋਲੀ ਮਾਰ ਦਿੱਤੀ। ਇਹ ਨਜਾਇਜ਼ ਮਾਰੀ ਗੋਲੀ, ਇਹ ਨਜਾਇਜ਼ ਮਾਰੀ ਗੋਲੀ। ਹੱਥ 'ਤੇ ਮਾਰ ਦਿੰਦੇ, ਬਾਂਹ 'ਤੇ ਮਾਰ ਦਿੰਦੇ, ਉਹਨੂੰ ਫੜ ਕੇ ਲੈ ਜਾਂਦੇ। ਜੇਲ੍ਹਾਂ ਕਾਹਦੇ ਵਾਸਤੇ ਬਣਾਈਆਂ? ਜਦੋਂ ਇਹ ਗੱਲ ਹੋ ਜਾਂਦੀ ਹੈ ਨਾ, ਪੁਲਿਸ ਨੇ ਤੇ ਬਹੁਤ ਕਰਨਾ, ਇਹ ਅੱਤਵਾਦੀ ਸੀ, ਇਹ ਤੇ ਗੈਂਗਸਟਰ ਸੀ। ਉਹਨਾਂ ਨੇ ਦੂਏ ਦਿਨ ਅਖਬਾਰ ਦੇ ਵਿੱਚ ਬੜਾ ਚਿੱਠਾ ਵੱਡਾ ਲਿਖਿਆ ਸੀ ਜੇ ਇਹ ਤਾਂ ਬਹੁਤ ਗੈਂਗਸਟਰ ਸੀ, ਇਹ ਇੰਝ ਸੀ। ਕੋਈ ਕਤਲ ਦਾ ਕੇਸ ਨਹੀਂ ਸੀ ਉਹਦੇ ਤੇ, ਕੋਈ ਦਾਤਰ ਦਾ ਕੇਸ ਨਹੀਂ ਸੀ, ਮਾੜੇ ਮੋਟੇ ਜਿਹੜੇ ਬੱਚਿਆਂ ਦੇ ਕੇਸ ਹੁੰਦੇ। ਮੈਂ ਇੱਥੇ ਵਕੀਲ ਸਾਹਿਬ ਕੀਤਾ, ਵਕੀਲ ਸਾਹਿਬ ਨੇ ਕਿਹਾ ਵੀ ਤੂੰ ਅੰਮ੍ਰਿਤਸਰ 'ਚ ਕੇਸ ਨਹੀਂ ਲੜ ਸਕਦੀ, ਇੱਥੇ ਦੀ ਦੁਨੀਆ ਬਦਲ ਜਾਂਦੀ ਆ, ਤੂੰ ਆਪਣਾ ਉੱਥੇ ਹਾਈ ਕੋਰਟ 'ਚ ਆ, ਉੱਥੇ ਤੈਨੂੰ ਜਿੱਤ ਪ੍ਰਾਪਤ ਹੋਊ। ਉਦੋਂ ਬਹੁਤ ਹਾਲਾਤ ਮਾੜੇ ਸੀ। ਬਾਪ ਇਹਨਾਂ ਦਾ ਸਿਰ ਤੇ ਹੀ ਸੀ, ਭੁੱਖੀ ਤਿਹਾਈ ਗਰੀਬੀ ਦੇ ਦਿਨ ਕੱਟੇ ਆ। ਇਹ ਕੁਛ ਨਹੀਂ ਸੀ ਪਤਾ ਲੱਗਦਾ ਹੁੰਦਾ ਵੀ ਇਹ ਕੀ ਬਣਨਾ ਕੀ ਨਹੀਂ। ਮੈਂ ਤੇ ਇਹੀ ਕਹਿੰਦੀ ਸੀ, ਵਾਹਿਗੁਰੂ ਮੈਨੂੰ ਇਨਸਾਫ ਦੇ ਕੇ ਜਾਵਾਂ, ਪਤਾ ਨਹੀਂ ਮੈਂ ਕਿੱਥੇ ਚੱਕਰ ਖਾ ਕੇ ਡਿੱਗ ਪੈਣਾ। ਮੈਂ ਦਲਜੀਤ ਕੌਰ ਚੀਮਾ, ਮੇਰਾ ਪਿੰਡ ਝਬਾਲ ਲਾਗੇ।
ਇੱਥੇ ਕਿੱਥੇ ਰਹਿ ਰਹੇ ਹੋ ਅੰਮ੍ਰਿਤਸਰ ਦੇ ਵਿੱਚ?
ਇੱਥੇ ਮੈਂ ਰਹਿ ਰਹੀ ਹਾਂ। ਜਦੋਂ ਅੱਤਵਾਦ ਦਾ ਜ਼ੋਰ ਹੋਇਆ, ਮੇਰੇ ਸਰਦਾਰ ਜੀ ਮੈਨੂੰ ਇੱਥੇ ਲੈ ਆਏ ਸੀ ਕਿਰਾਏ 'ਤੇ।
ਤੇ ਪਤਾ ਜੀ, ਜਿਹੜੀ ਘਟਨਾ ਵਾਪਰੀ ਸੀ, ਕਦੋਂ ਵਾਪਰੀ ਸੀ, ਬੇਟੇ ਦੀ ਉਮਰ ਕਿੰਨੀ ਸੀ ਤੇ ਕੀ ਹੋਇਆ ਸੀ?
ਉਹ ਉੱਨੀ ਸੌ ਨੱਬੇ 'ਚ ਹੋਇਆ ਸੀਗਾ, ਬਾਈ ਸਾਲ ਦੀ ਉਹਦੀ ਉਮਰ ਸੀ, ਪਲੱਸ ਵਨ 'ਚ ਅਮਰ ਜੋਤੀ ਸਕੂਲ ਪੜ੍ਹਦਾ ਸੀਗਾ। ਮੈਨੂੰ ਕਿਸੇ ਗੱਲ ਦਾ ਨਹੀਂ ਸੀ ਪਤਾ। ਮਾੜੀਆਂ ਮੋਟੀਆਂ ਲੜਾਈਆਂ ਹੁੰਦੀਆਂ, ਤਰੀਕਾ ਭੁਗਤ ਲੈਂਦਾ ਸੀਗਾ, ਯਾਰਾਂ ਦੋਸਤਾਂ ਨਾਲ ਫਿਰਦਾ ਸੀ। ਸਾਨੂੰ ਤਾਂ ਪਤਾ ਨਹੀਂ ਸੀ ਕਿ ਐਡਾ ਲੰਮਾ ਚੌੜਾ ਐਡਾ ਭਾਣਾ ਵਰਤ ਜਾਣਾ ਹੈ। ਇਹ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਉਹਨਾਂ ਨੇ ਗੋਲੀ ਮਾਰ ਦਿੱਤੀ। ਇਹ ਨਜਾਇਜ਼ ਮਾਰੀ ਗੋਲੀ, ਹੱਥ 'ਤੇ ਮਾਰ ਦਿੰਦੇ, ਬਾਂਹ 'ਤੇ ਮਾਰ ਦਿੰਦੇ, ਉਹਨੂੰ ਫੜ ਕੇ ਲੈ ਜਾਂਦੇ। ਜੇਲ੍ਹਾਂ ਕਾਹਦੇ ਵਾਸਤੇ ਬਣਾਈਆਂ?
ਉਹ ਕਹਿੰਦੇ ਕਿ ਇਹਦੇ ਟੈਰਰਿਸਟ ਦੇ ਨਾਲ ਕੋਈ ਲਿੰਕ ਜੁੜੇ ਗਏ ਨੌਜਵਾਨ ਦੇ, ਤੁਹਾਡੇ ਬੱਚੇ ਦੇ?
ਬਿਲਕੁਲ ਨਹੀਂ ਸੀ। ਉਹ ਘਰੇ ਸੌਂਦਾ ਸੀ ਤੇ ਘਰੇ ਹੀ ਜਾਂਦਾ ਸੀ।
ਪੁਲਿਸ ਦੀ ਸਟੇਟਮੈਂਟ ਕੀ ਸੀ ਜਦੋਂ?
ਉਹ ਉਹ ਸੁਣੋ, ਜਦੋਂ ਇਹ ਗੱਲ ਹੋ ਜਾਂਦੀ ਹੈ ਨਾ, ਪੁਲਿਸ ਨੇ ਤੇ ਬਹੁਤ ਕਰਨਾ, ਇਹ ਅੱਤਵਾਦੀ ਸੀ, ਇਹ ਤੇ ਗੈਂਗਸਟਰ ਸੀ। ਉਹਨਾਂ ਨੇ ਦੂਏ ਦਿਨ ਅਖਬਾਰ ਦੇ ਵਿੱਚ ਬੜਾ ਚਿੱਠਾ ਵੱਡਾ ਲਿਖਿਆ ਸੀ ਜੇ ਇਹ ਤਾਂ ਬਹੁਤ ਗੈਂਗਸਟਰ ਸੀ, ਇਹ ਇੰਝ ਸੀ। ਕੋਈ ਕਤਲ ਦਾ ਕੇਸ ਨਹੀਂ ਸੀ ਉਹਦੇ ਤੇ, ਕੋਈ ਦਾਤਰ ਦਾ ਕੇਸ ਨਹੀਂ ਸੀ, ਮਾੜੇ ਮੋਟੇ ਜਿਹੜੇ ਬੱਚਿਆਂ ਦੇ ਕੇਸ ਹੁੰਦੇ।
ਫਿਰ ਤੁਸੀਂ ਕੋਰਟ ਦਾ ਕਿੱਦਾਂ ਰੁਖ ਕੀਤਾ?
ਮੈਂ ਇੱਥੇ ਕੇਸ ਕੀਤਾ ਸੀ ਵੀ ਮੈਂ ਇਹ ਲੜਾਈ ਲੜਨੀ ਆ। ਮੈਂ ਇੱਥੇ ਵਕੀਲ ਸਾਹਿਬ ਕੀਤਾ, ਵਕੀਲ ਸਾਹਿਬ ਨੇ ਕਿਹਾ ਵੀ ਤੂੰ ਅੰਮ੍ਰਿਤਸਰ 'ਚ ਕੇਸ ਨਹੀਂ ਲੜ ਸਕਦੀ, ਇੱਥੇ ਦੀ ਦੁਨੀਆ ਬਦਲ ਜਾਂਦੀ ਆ, ਤੂੰ ਆਪਣਾ ਉੱਥੇ ਹਾਈ ਕੋਰਟ 'ਚ ਆ, ਉੱਥੇ ਤੈਨੂੰ ਜਿੱਤ ਪ੍ਰਾਪਤ ਹੋਊ।
ਅੱਜ ਕੋਰਟ ਦੇ ਫੈਸਲੇ ਕਿੱਦਾਂ ਦੇਖਦੇ?
ਕੀ ਫੈਸਲਾ ਕੀਤਾ?
ਮੈਂ ਬਹੁਤ ਖੁਸ਼ ਹਾਂ ਵੀ ਮੈਨੂੰ ਪੁੱਤ ਤੇ ਮੈਨੂੰ ਮਿਲਣਾ ਨਹੀਂ, ਮੈਨੂੰ ਇਨਸਾਫ ਮਿਲ ਗਿਆ, ਬਹੁਤ ਖੁਸ਼ ਹਾਂ।
ਕੀ ਫੈਸਲਾ ਦਿੱਤਾ ਕੋਰਟ ਨੇ?
ਲੋਕ ਫੈਸਲਾ ਕੀਤਾ ਪੰਦਰਾਂ ਲੱਖ ਰੁਪਈਆ ਉਹਨਾਂ ਨੇ ਮੈਨੂੰ ਮੁਆਵਜ਼ਾ ਦਿੱਤਾ ਆ ਤੇ ਹੁਣ ਜਾ ਕੇ ਪਤਾ ਲੱਗੂ, ਉਹਨਾਂ ਨੇ ਮੈਨੂੰ ਸੱਦਿਆ ਵੀ ਇੱਥੇ ਆ।
ਜਦੋਂ ਤੁਸੀਂ ਚੰਡੀਗੜ੍ਹ ਜਾਂਦੇ ਸੀ, ਕੀ ਹਾਲਾਤ ਸੀ ਉਸ ਟਾਈਮ?
ਕੀ ਉਹ ਜਿਹੜੇ ਅ,
ਉਦੋਂ ਬਹੁਤ ਹਾਲਾਤ ਮਾੜੇ ਸੀ।
ਹੂੰ।
ਬਾਪ ਇਹਨਾਂ ਦਾ ਸਿਰ ਤੇ ਹੀ ਸੀ, ਭੁੱਖੀ ਤੇ ਆਈ ਗਰੀਬੀ ਦੇ ਦਿਨ ਕੱਟੇ ਆ। ਇਹ ਕੁਛ ਨਹੀਂ ਸੀ ਪਤਾ ਲੱਗਦਾ ਹੁੰਦਾ ਵੀ ਇਹ ਕੀ ਬਣਨਾ ਕੀ ਨਹੀਂ। ਮੈਂ ਤੇ ਇਹੀ ਕਹਿੰਦੀ ਸੀ, ਵਾਹਿਗੁਰੂ ਮੈਨੂੰ ਇਨਸਾਫ ਦੇ ਕੇ ਜਾਵਾਂ, ਪਤਾ ਨਹੀਂ ਮੈਂ ਕਿੱਥੇ ਚੱਕਰ ਖਾ ਕੇ ਡਿੱਗ ਪੈਣਾ। ਇਸ ਬੱਚੇ ਦੀ ਖਾਤਰ ਮੈਂ ਸਦਾ ਹੀ ਬਿਮਾਰ ਰਹੀ ਹਾਂ।
ਹੂੰ। ਫਿਰ ਅੱਜ ਖੁਸ਼ ਹੋ ਕਿ ਜੇ ਕੋਰਟ
ਅੱਜ ਮੈਂ ਬਹੁਤ ਖੁਸ਼ ਹਾਂ, ਅੱਜ ਮੇਰਾ ਕੁਛ ਨਹੀਂ ਦੁਖਦਾ, ਅੱਜ ਪੁੱਤ ਦੀ ਯਾਦ ਆਉਂਦੀ ਆ।
ਹੂੰ।
ਜਿਨ ਜਿਨ੍ਹਾਂ ਵੱਲੋਂ
ਤਾਂ ਲੱਗਦਾ ਕਿ ਜਿਹੜੇ ਅਫਸਰ ਹੈਗੇ ਸੀ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੋਰ।
ਹੋਣੀ ਚਾਹੀਦੀ
ਉਹਨਾਂ ਸਖਤ ਸਖਤ ਕਾਰਵਾਈ ਮੈਂ ਤਾਂ ਕਹਿੰਦੀ ਹੋ ਗਈ, ਮੈਂ ਤਾਂ ਕਹਿੰਦੀ ਅੰਦਰ ਵੀ ਜਾਣ
ਹੂੰ।
ਜਿਨ੍ਹਾਂ ਨੇ ਕੀਤਾ ਇਨਕਾ।
ਜਿਹਨਾਂ ਜਿਹਨਾਂ ਕੀਤਾ। ਮੈਂ ਇਹੀ ਮੇਰੇ ਮੂੰਹ ਚੋਂ ਇਹੀ ਬਾਬਾ ਜੀ ਦੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਅੱਗੇ ਇਹੀ ਕਹਿੰਦੀ ਸੀ ਕਿ ਮਹਾਰਾਜ ਮੈਨੂੰ ਇਨਸਾਫ ਦੇ ਦੀ, ਮੈਨੂੰ ਚਾਹੀਦਾ ਵੀ ਨਹੀਂ ਕੁਛ, ਮੈਨੂੰ ਇਨਸਾਫ ਦੇ ਦੀ ਬਸ। ਮੇਰੀ ਉੱਠਦਿਆਂ ਬਹਿੰਦਿਆਂ ਮੈਂ ਤਾਂ ਬਾਣੀ ਪੜ੍ਹਦਿਆਂ ਇਹੀ ਇਨਸਾਫ ਮੰਗਦੀ ਸੀ।
ਹੂੰ।
ਬਾਬਾ ਜੀ ਬਾਬਾ ਜੀ ਨੇੜੇ ਹੋ ਕੇ ਮੈਨੂੰ ਮਿਲੇ ਆ, ਉਹਨਾਂ ਨੇ ਮੈਨੂੰ ਇਨਸਾਫ ਦਿੱਤਾ।
ਮਾਤਾ ਜੀ, ਤੁਹਾਡੇ ਅੱਗੇ ਪਿੱਛੇ ਕੋਈ ਹੈਗਾ ਇਸ ਵੇਲੇ?
ਤੇ ਪਰਿਵਾਰ ਚ ਕੌਣ ਕੌਣ ਹੈ ਜੀ ਹੁਣ?
ਹਾਂਜੀ, ਇੱਥੇ ਇੱਕ ਮੇਰਾ ਬੇਟਾ ਆ, ਉਹ ਪ੍ਰਾਈਵੇਟ ਜੋਬ ਕਰਦਾ, ਤੇ ਮੇਰੀ ਨੂੰਹ ਆ, ਉਹ ਵੀ ਪ੍ਰਾਈਵੇਟ ਜੋਬ ਆ।
ਪਰਿਵਾਰ ਚ ਕੌਣ ਕੌਣ ਹੈ? ਹੂੰ। ਤਾਂ ਲੱਗਦਾ ਕਿ ਕੋਰਟ ਦੇ ਫੈਸਲੇ ਨਾਲ ਤੁਸੀਂ ਖੁਸ਼ ਹੋ?
ਮੈਂ ਬਹੁਤ ਖੁਸ਼ ਹਾਂ।
ਹੋਰ ਕੋਈ ਮੈਸੇਜ ਦੇਣਾ ਚਾਹੋਗੇ, ਕਿਉਂਕਿ ਇੱਦਾਂ ਦੇ ਫੇਕ ਐਨਕਾਊਂਟਰ ਕਈ ਪੁਲਿਸ ਕਰਦੀ ਪਈ ਹੈ ਜੀ ਹੁਣ ਵੀ?
ਮੈਂ ਤੇ ਕੁਛ ਨਹੀਂ ਕਹਿਣਾ ਚਾਹੁੰਦੀ, ਮੈਂ ਤੇ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਕਾਊਂਟਰ ਨਜਾਇਜ਼ ਕਰਦੇ ਆ, ਇਹਨਾਂ ਨੂੰ ਡਟ ਕੇ ਲੜਾਈ ਲੜਨੀ ਚਾਹੀਦੀ ਆ, ਇਹਦਾ ਫੈਸਲਾ ਆਪਾਂ ਨੂੰ ਜ਼ਰੂਰ ਮਿਲੇ।
ਹੂੰ।